ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਹੇ ਸੱਚੇ ਪਾਤਸ਼ਾਹ ਸੁੱਖ ਰੱਖੀ। ਸਤਨਾਮ ਵਾਹਿਗੁਰੂ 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 ਸਤਨਾਮ।
ਕਰ ਲਿਆ ਪਾਠ ਮੰਮੀ ਜੀ?
ਹਾਂ, ਕਰ ਲਿਆ।
ਅੱਛਾ, ਤੇ
ਮੈਂ ਕਿਹਾ ਚੱਲ ਦੋ ਘੜੀਆਂ ਰੱਬ ਦਾ ਨਾਂ ਲੈ ਲਈਏ।
ਅੱਛਾ।
ਵਿਹਲੀ ਬੈਠੀ ਮੈਂ ਕਿਹੜਾ ਕੁਛ ਕਰਨਾ ਹੁੰਦਾ।
ਤੂੰ ਕਿੱਥੇ ਗਈ ਦੂਜੀ?
ਪਤਾ ਨਹੀਂ ਮੈਨੂੰ ਤਾਂ, ਉਹ ਤਾਂ ਕਦੇ ਨਹੀਂ ਮੈਨੂੰ ਦਿਸੀ ਨਹੀਂ, ਜੋ ਦੋ ਵਜੇ ਦੀ ਚਾਹ ਬਣਾ ਕੇ ਫੜਾ ਕੇ ਗਈ।
ਸਾਰੇ ਭਾਂਡੇ ਭੁੰਡੇ ਵੀ ਪਏ, ਮੈਂ ਵੇਖ ਕੇ ਆਈ ਹਾਂ, ਸਾਰਾ ਭਾਂਡੇ ਭੁੰਡੇ ਉਵੇਂ ਹੀ ਪਏ, ਕੋਈ ਨਹੀਂ ਚੁੱਕਿਆ।
ਚੱਲ ਆਪਾਂ ਨੂੰ ਕੀ ਆ।
ਆ ਮੈਂ ਤਾਂ ਮੈਂ ਨੌ ਪਾਸ ਲਾਈ ਸ਼ਹਿਰ ਜਾਂਦਾ ਕਰਕੇ ਮੈਂ ਮੈਨੂੰ ਲੱਥ ਜਾਣੀ, ਮੈਂ ਤੇ ਨਹੀਂ ਸਾਫ਼ ਕੀਤੇ, ਆਪੇ ਕਰ ਲੂਗੀ।
ਜਦੋਂ ਮਰਜ਼ੀ ਕਰ। ਨਹੀਂ ਨਹੀਂ, ਤੂੰ ਨਹੀਂ ਕਰਨੇ, ਆਪੇ ਜਦੋਂ ਮਰਜ਼ੀ ਕਰਦੀ ਫਿਰੂਗੀ। ਮੈਨੂੰ ਤਾਂ ਦੋ ਵਜੇ ਚਾਹ ਬਣਾਈ ਆ, ਉਦੋਂ ਦੀ ਫੜਾ ਕੇ ਗਈ ਆ ਤੇ ਉਦੋਂ ਬਾਅਦ ਤਾਂ ਮੈਨੂੰ ਉਹਨੇ ਦਰਸ਼ਨ ਹੀ ਨਹੀਂ ਦਿੱਤੇ ਵੀ ਉਹ ਕਿੱਥੇ ਹੈਗੀ ਆ।
ਹੂੰ।
ਤੇ ਮੈਂ ਘੜੀ ਬਾਹਰ ਆਈ ਤਾਂ ਨਾਂ ਲੈਣ ਲੱਗ ਪਈ, ਮੈਂ ਕਿਹਾ ਚੱਲ ਬਾਠ ਹੀ ਕਰ ਲਵਾਂ ਘੜੀ, ਵਿਹਲੀ ਤੇ ਬੈਠੀ ਮੈਂ ਕਿਹੜਾ ਕੁਛ ਕਰਦੀ ਆ।
ਪਤਾ ਨੀ ਮੈਨੂੰ ਤੇ ਮੈਂ ਮੈਂ ਤਾਂ ਨੌ ਪਾਸ ਲਾਈ, ਮੈਂ ਕਿਹਾ ਮੈਂ ਕਿਹਾ ਮੈਂ ਨਾ ਜਾਣ ਦਾ ਇਰਾਦਾ ਚੱਲੀਏ ਨਾ ਅੱਜ ਆਪਾਂ।
ਤੂੰ ਨਾ ਭਾਂਡੇ ਮਾਂਜਣ ਲੱਗ ਪਈ, ਆਪੇ ਮਾਂਜ ਕਿੱਥੇ ਜਾਣਾ?
ਸ਼ਹਿਰ ਚੱਲੀਏ, ਮੇਕਅਪ ਦਾ ਸਮਾਨ ਜਿਹਾ ਥੋੜਾ ਜਿਹਾ ਖਤਮ ਹੋ ਗਿਆ ਤੇ ਮੈਂ ਕਿਹਾ ਲੈ ਆਈਏ।
ਤੇ ਤੂੰ ਕੱਲੀ ਚੱਲ ਜਾ, ਲੈ ਪੁੱਛਣ ਦੀ ਕਿਹੜੀ ਗੱਲ ਵਾ?
ਨਹੀਂ, ਮੈਂ ਕੱਲੀ- ਨਹੀਂ ਨਹੀਂ, ਕੱਲੀ ਨੇ ਨਹੀਂ ਮੈਂ ਜਾਣਾ, ਤੁਸੀਂ ਨਾਲ ਚੱਲੋ। ਆਪਾਂ ਬਾਬਾ ਤਾਂ ਵਧੀਆ ਬੀਕ ਲੈਣਾ ਖਰੀਦ ਲਈਦਾ, ਕਿਸ ਤਰ੍ਹਾਂ ਲੈਣਾ।
ਤੇ ਫਿਰ ਉਹਨੂੰ ਕੀ ਕਹਿਣਾ ਪ੍ਰੀਤ ਨੂੰ?
ਸਲਾਹ ਦੱਸ ਪ੍ਰੀਤ ਕੀ ਕਹਿਣਾ, ਪ੍ਰੀਤ ਨੂੰ ਪਤਾ ਹੀ ਹੈ ਸਮਾਨ ਲੈਣ ਜਾਣਾ, ਉਹਦੇ ਕੋਲ ਕਿਹੜੇ ਹੈਗੇ ਕੋਈ ਕੋਲ ਨਾ ਪੈਸਾ ਨਾ ਟਕਾ, ਮੇਰੇ ਕੋਲ ਵਾਹਵਾ ਪੈਸੇ ਪਾਏ ਮੰਮੀ ਨੇ।
ਉਹ ਵੀ ਕੱਲ੍ਹ ਪਰਸੋਂ- ਮੰਮੀ ਨੇ ਤੇ ਪੈਸੇ ਪਾਏ ਪੁੱਤ ਤੇਰੀ ਨੇ, ਤੇ ਉਹ ਵੀ ਮੈਨੂੰ ਕੱਲ ਪਰਸੋਂ ਕਹਾਣੀਆਂ ਪਾਉਣ ਡਈ ਸੀ ਨਾ, ਮੇਰੇ ਕੋ ਆਹ ਹੈ ਨੀ, ਉਹ ਹੈ ਨੀ।
ਤੇ ਉਹਨੂੰ ਕੀ ਪੈਸੇ ਫੜਾ ਦੇ ਤੇ ਲੈ ਆਉਂਦੇ ਆ।
ਪੁੱਛ ਕੇ ਉਹਨੂੰ ਕੀ ਆਂਦੀ ਫਿਰ।
ਆਹੋ, ਉਹਨੂੰ ਪੁੱਛ ਲੈਨੇ ਵੀ ਜੇ ਪੈਸੇ ਹੈਗੇ ਤੇ ਪੈਸੇ ਫੜਾ ਦੋ।
ਤੇ ਜੇ ਉਹਨੇ ਆਖਿਆ ਮੈਂ ਨਾਲ ਜਾਣਾ?
ਨਾ, ਉਹਨੂੰ ਬੜਾ ਪਤਾ ਲੱਗਦਾ ਖਰੀਦਣ ਦਾ, ਉਹਨੂੰ ਕੀ ਸਮਾਨ ਆਪ ਹੀ ਖਰੀਦਣਾ, ਉਹਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ।
ਨਹੀਂ, ਉਹਨੇ ਚਾਉ ਚਾਉ ਕਰਨਾ ਵਾ ਮਾੜਾ ਜਿਹਾ।
ਨਾਲੇ ਉਹਨੇ ਮੇਰੇ ਵੱਲ ਵੇਖ ਕੇ ਬ੍ਰਾਂਡ ਦੇ ਨੂੰ ਹੱਥ ਪਾਉਣਾ ਵਾ। ਤੇ ਉਹਨੇ ਪੈਸੇ ਉਹਦੇ ਕੋਲ ਹੋਣੇ ਨਹੀਂ, ਪਹਿਲੀ ਗੱਲ ਉਹਦੇ ਕੋਲ ਪੈਸੇ ਤੇ ਹੋਣਗੇ ਤੇ ਚੱਲੂਗੀ।
ਹੂੰ, ਚੱਲ ਤੂੰ ਫਿਰ ਮਾੜਾ ਚੰਗਾ ਨਾ ਉਹ ਗੋਂਗਲੂਆਂ ਤੋਂ ਮਿੱਟੀ ਝਾੜ ਛੱਡ, ਹੁਣ ਪੁੱਛ ਲੈ ਮਾੜਾ ਜਿਹਾ ਜਾਣਾ ਹੀ ਤੇ ਹਨਾ।
ਨਾਲੇ ਐਵੇਂ ਜਲੂਸ ਜਿਹਾ ਕੱਢੂਗੀ ਨਾਲ ਨਾ ਉਹਨੇ ਚੰਗਾ
ਪਤਾ ਪਤਾ ਤਾਂ ਚੀਜ਼ ਦਾ ਨਾਂ ਲੈਣਾ ਤੇ ਉਹਨੂੰ ਆਉਂਦਾ ਨੀ।
ਉਹ ਨਾ ਬਾਅਦ 'ਚ ਡੰਡ ਜੀ ਲੈਂਦੀ, ਪਿੰਡ ਦੇ ਵਿੱਚ ਜਾਣਾ ਹੁੰਦਾ ਤੇ ਕੋਈ ਨਾ ਕੋਈ ਟੱਕਰ ਜਾਂਦਾ, ਫਿਰ ਸਾਰੇ ਗੱਲਾਂ ਕਰਦੇ ਆ।
ਸਹੀ ਗੱਲ ਵਾ। ਚੱਲ ਕੋਈ ਨੀ, ਤੂੰ ਉਹਨੂੰ ਪੁੱਛ ਪੁੱਛ ਕੇ ਤੇ ਫਿਰ ਮੈਨੂੰ ਦੱਸ ਕੀ ਆਂਦੀ, ਚੰਗਾ।
ਹਾਂ, ਤੁਸੀਂ ਪੁੱਛ ਲਓ, ਮੇਰੇ ਆਖੇ ਉਹਨੇ ਕਿਹੜਾ ਕਿੰਨਾ ਕੁ ਮੰਨਣਾ, ਉਹਨੇ ਕਹਿੰਦੇ ਨੇ ਇਹ ਪੁੱਛਦੀ ਮੈਨੂੰ ਦਰਾਣੀ ਜਠਾਣੀ, ਮੈਨੂੰ ਬਾਅਦ ਚ ਸੁਣਾ ਦੇਣੀ ਗੱਲਾਂ।
ਆਵਾਜ਼ ਮਾਰਾਂ ਉਹਨੂੰ?
ਆਹੋ, ਤੁਸੀਂ ਆਵਾਜ਼ ਮਾਰੋ।
ਇੱਕ ਤੇ ਆਵਾਜ਼ ਨੀ ਛੇਤੀ ਦਿੰਦੀ, ਪਤਾ ਨੀ ਕਿਹੜੀ ਗੁੱਠੇ ਵੜੀ
ਪਤਾ ਨਹੀਂ ਕਿੱਥੇ ਵੜ ਕੇ ਬਹਿ ਜਾਂਦੀ ਹੈ। ਸੁਣਦੀ ਵੀ ਹੋਊਗੀ ਤੇ ਤਵੀਂ ਕਹਿ ਦੂੰ ਮੈਨੂੰ ਤਾਂ ਪਤਾ ਨਹੀਂ ਲੱਗਾ।
ਇਹ ਪਤਾ ਕੀ ਅਣਗਹਿਲੀ ਜੀ ਕਰਦੀ ਵੀ ਭੌਂਕਦੀ ਤੇ ਭੌਂਕੀ ਜਾਵੇ।
ਹੂੰ।
ਇਹ ਆਵਾਜ਼ ਇਹਨੂੰ ਸੁਣ ਜਾਂਦੀ, ਬਸ ਆਵਾਜ਼ ਦੇਣੀ ਨਹੀਂ ਹੁੰਦੀ ਇਹਨੇ। ਆਵਾਜ਼ ਮਾਰਦੀ ਜੇ ਆ ਜਾਊਗੀ। ਨੀ ਪ੍ਰੀਤ, ਪ੍ਰੀਤ, ਲੈ ਹੈ ਪ੍ਰੀਤ, ਇੱਕ ਤੇ ਵੇਲਾ ਕਿਤੇ ਆਵਾਜ਼ ਨਹੀਂ ਦਿੰਦੀ ਬੰਦਾ, ਆਵਾਜ਼ ਤਾਂ ਦੇ ਦੇ ਵੀ ਮੈਂ ਆਉਣੀ ਆ ਜਾਂ ਕੁਛ ਵੀ ਆ।
ਹਾਂਜੀ ਮੰਮੀ ਜੀ, ਬੁਲਾਇਆ?
ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ ਮੈਂ।
ਮੰਮੀ ਜੀ, ਉਧਰ ਨਹੀਂ ਜਾਂਦੀ ਆਵਾਜ਼ ਸਾਡੇ ਕਮਰੇ 'ਚ।
ਤੇ ਕਮਰੇ ਦਾ ਬੂਹਾ ਖੋਲ ਛੱਡਿਆ ਕਰ।
ਤੇ ਮੰਮੀ ਜੀ, ਗਰਮੀ ਬੜੀ ਆ ਨਾ, ਫਿਰ ਗਰ- ਗਰਮ ਹਵਾ ਜਾਂਦੀ ਅੰਦਰ।
ਤੇ ਉਹ ਆਖਣ ਡਈ ਹਾਂ ਪੰਮੋ ਵੀ ਜਾਣਾ ਸ਼ਹਿਰ,
ਨਾਲੇ ਏਸੀ ਨਾ ਬਾਹਲਾ ਛੱਡਿਆ ਕਰ, ਇਹ ਬਿੱਲ ਬੜਾ ਆਉਂਦਾ, ਰੌਲਾ ਪਾਉਂਦੇ ਹੁੰਦੇ ਆ। ਦਿਨ ਚਲਾ ਤਾਂ ਬਾਹਰ ਪੱਖਾ ਚਲਾ ਲਿਆ ਕਰ ਲੋਬੀ ਚ, ਇੱਥੇ ਪੱਖੇ ਚੱਲਣ ਦੇ ਨੇ।
ਦੀਦੀ ਨਿਆਣੇ ਨਿੱਕੇ ਆ, ਤੁਸੀਂ ਵੀ ਚੱਲ ਚਲਾ ਹੀ ਛੱਡਦੇ ਹੋ, ਤੁਹਾਡਾ ਵੀ ਚੱਲਣ ਦਿਆ ਹੁੰਦਾ।
ਨਹੀਂ ਮੇਰੇ ਤੇ ਚੱਲ ਕੋਈ ਗੱਲ ਨਹੀਂ ਕਿ ਮੈਂ ਤਾਂ ਪੈਸੇ ਪਵਾ ਵੀ ਲਊ ਬਿੱਲ ਤੇ, ਕੋਈ ਗੱਲ ਨਹੀਂ ਕਿ ਤੂੰ ਘੱਟ ਥੋੜਾ ਜਿਹਾ ਚਲਾਇਆ ਕਰ, ਰਾਤ ਨੂੰ ਚੱਲਦਾ ਹੀ ਹੁੰਦਾ, ਕੱਪੜੇ ਠੰਡੇ ਹੀ ਹੁੰਦੇ।
ਇਹਦੇ ਤੇ ਭਰਾ ਪਵਾ ਦਿੰਦੇ, ਤੇਰਾ ਕੌਣ ਪਵਾਉਂਦਾ ਜਿਹੜਾ ਤੂੰ ਏਸੀ ਚਲਾ ਛੱਡਦਾ ਦਿਨ ਰਾਤ।
ਠੀਕ, ਹੁਣ ਘੱਟ ਚਲਾ ਲਿਆ ਕਰੋ, ਦੋ ਕੁ ਘੰਟੇ ਚਲਾ ਲਿਆ।
ਹਾਂ, ਅੰਦਰ ਠੰਡਾ ਕਰਕੇ ਤੇ ਬੰਦ ਕਰ ਦਿੱਤਾ, ਮੁੜ ਕੇ ਫੇਰ ਜਦੋਂ ਗਰਮ ਹੋਇਆ ਫੇਰ ਥੋੜਾ ਚਿਰ ਚਲਾ ਲਿਆ, ਲਗਾਤਾਰ ਨਹੀਂ ਚਲਾ ਛੱਡਿਆ ਕਰ।
ਠੀਕ ਠੀਕ।
ਤੇ ਆਖਣ ਨਹੀਂ ਪੰਮੋ ਸ਼ਹਿਰ ਜਾਣਾ ਵਾ, ਮੈਂ
ਦੀਦੀ ਮੈਨੂੰ ਵੀ ਲੈ ਜਾਓ ਫਿਰ।
ਗੱਲ ਵੇਲਾ ਪੂਰੀ ਹੋਣ ਦਿੰਦੀ।
ਸ਼ਹਿਰ ਦੇ ਨਾਨਾ ਉਸੇ ਲੱਗਾ ਤਾਂ ਲੈ।
ਅਸੀਂ ਦੋਵੇਂ ਚੱਲੀਆਂ ਵਾ, ਮੈਨੂੰ ਆਂਦੀ ਮੰਮੀ ਤੂੰ ਨਾਲ ਚੱਲ ਮੇਰੇ।
ਤੇ ਮੰਮੀ ਜੀ ਮੈਂ ਤਾਂ ਤੁਹਾਨੂੰ ਕੱਲ ਪਰਸੋਂ ਦਾ ਕਹਿ ਨਹੀਂ ਮੇਰਾ ਸਮਾਨ
ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਤੇ ਕੱਲ ਪਰਸੋਂ ਦੀ ਕਹਾਣੀਆਂ ਪਾਉਂਦੀ ਮੇਰਾ ਆਹ ਮੁੱਕਾ ਮੁੱਕਾ, ਤੂੰ ਕੀ ਲਿਆਉਣਾ, ਤੈਨੂੰ ਅਸੀਂ ਲਿਆ ਦਿੰਨੇ, ਤੂੰ ਘਰੇ ਕੰਮ ਕਰ ਕਰ।
ਤੇ ਆਪਣੇ ਮਨਪਸੰਦ ਦੀ ਚੀਜ਼ ਆਪਣੇ ਮਨਪਸੰਦ ਦੀ ਤੁਸੀਂ ਲੈ ਆਓ, ਮੈਨੂੰ ਪਸੰਦ ਨਾ ਆਓ।
ਸਾਡੇ ਨਾਲ ਵਧੀਆ ਤੇ ਨਹੀਂ ਤੂੰ ਲੈ ਆਉਣੀ ਆ, ਸਾਡੇ ਨਾਲ ਵਧੀਆ ਤੇ ਨਹੀਂ ਤੂੰ ਲੈ ਆਉਣੀ ਆ, ਕੀ ਲਿਆਉਣਾ ਮੈਨੂੰ ਦੱਸ, ਮੈਂ ਲੈ ਆਉਂਗੀ।
ਲਿਪਸਟਿਕ ਲਪੁਸਟਿਕ ਮੇਰਾ ਸਮਾਨ ਸਾਰਾ ਮੁੱਕਾ,
ਪੈਸੇ ਹੈਗੇ ਉਹਦੇ, ਅੱਜ ਮੇਰੇ ਭਰਾ ਨੇ ਪਾਏ।
ਮੇਰੇ ਕੋਲ ਹੈਗਾ ਹਜ਼ਾਰ ਰੁਪਈਆ।
ਲੈ ਤੇ ਹਜ਼ਾਰ ਰੁਪਈਏ ਦੀ ਤੇ ਬ੍ਰਾਂਡ ਦੀ ਇੱਕ ਲਿਪਸਟਿਕ ਹੀ ਆਉਣੀ ਆ ਸੱਤ ਅੱਠ ਸੌ ਦੀ,
ਥੋੜੇ
ਇਹਨੇ ਬ੍ਰਾਂਡ ਦੀ ਕੀ ਆ, ਉਹ ਜਾਪਾਨੀ ਜੀ ਨੀ ਹੁੰਦੀ ਵੀਹਾਂ ਵੀਹਾਂ ਵਾਲੀ, ਉਹ ਲੈਣੀ ਹੋਣੀ ਆ ਇਹਦੇ, ਉਹ ਮੇਕਅਪ ਦਾ ਸਮਾਨ ਉਹੀ ਵਰਤਦੀ ਅੱਗੇ, ਇਹਨੇ ਬ੍ਰਾਂਡ ਤੇ ਕੀ ਕਰਨਾ।
ਉਹ ਲੈਣੀ ਆ।
ਤੁਸੀਂ ਆਪਣੇ ਕੋਲੋਂ ਥੋੜੇ ਜਿਹੇ ਪਾ ਦਿਓ ਨਾ, ਫਿਰ ਮੈਂ ਤੁਹਾਨੂੰ ਬਾਅਦ ਚੋਂ ਦੇ ਦੂੰਗੀ।
ਬਾਅਦ ਤੋਂ ਕਿੱਥੋਂ ਦੇਣੇ, ਤੇਰੇ ਕੋਲ ਪੈਸੇ ਕਿੱਥੇ ਹੁੰਦੇ ਆ? ਮੇਰੇ ਤੋਂ ਨੀ ਪੈਸੇ, ਮੇਰੇ ਆਪ ਦੇ ਜੋਗੇ ਹੀ, ਮੇਰਾ ਆਪਦਾ ਸਮਾਨ ਮਹਾਂ ਪੂਰਾ ਆਉਣਾ।
ਕੋਈ ਰਿਸ਼ਤੇਦਾਰ ਦੇ ਜਾਂਦਾ ਫਿਰ ਦੇ ਦੂੰਗੀ, ਦੇ ਦਿਓ ਹੁਣ ਥੋੜੇ ਜਿਹੇ, ਮੇਰੇ ਕਿੰਨਾ ਸਮਾਨ ਮੇਰਾ ਮੁੱਕਾ ਵਾ।
ਨਹੀਂ ਹੈ ਨਹੀਂ ਮੇਰੇ ਕੋਲ, ਮੈਂ ਤੇ ਆਪਣੇ ਜੋਗੇ ਹੀ ਆ।
ਮੈਂ ਤੇ ਆਪ ਸੂਟ ਬਣਾ ਕੇ ਲਿਆਉਣਾ ਵਾ, ਮੈਨੂੰ ਤੇ ਮੁੰਡੇ ਨੇ ਪੈਸੇ ਦਿੱਤੇ ਇਹ ਮੰਮੀ ਸੂਟ ਬਣਾ ਲਿਆ ਵੀ ਕੱਲ ਦਿੱਤੇ ਵਿਚਾਰੇ ਨੇ ਦੁੱਧ ਤੋਂ, ਦੁੱਧ ਹੀ ਦੇ ਕੇ ਗਿਆ, ਤੇ ਮੈਂ ਤੇ ਸੂਟ ਬਣਾਉਣਾ, ਮੇਰੇ ਕੋਲ ਤੇ ਆਪ ਹੈ ਨਹੀਂ ਜਿਹੜੇ ਮੈਨੂੰ ਦੇ ਦੂੰਗੀ।
ਮੈਂ ਤੇ ਆਪ ਇਹਦੀ ਮੰਮੀ ਕੋਲ ਲੈਣੇ, ਮੈਂ ਮੈਂ ਪਾ ਲਊ। ਆਹ ਨਹੀਂ ਆਪਦਾ ਸਮਾਨ ਲੈ ਆਪਦਾ ਆ ਵੀ ਸੂਟ ਨਹੀਂ ਚੰਗਾ ਹੁਣ ਲੱਗਦਾ ਤੇ ਘਰ ਪਾਉਣ ਵਾਲੇ ਦੋ ਤਿੰਨ ਸੂਟ ਬਣਾ।
ਆਹੋ ਨਾ ਨਾ ਮੈਂ ਸੂਟ ਨਵਾਂ ਲਿਆਉਣਾ ਵਾ,
ਚੱਲ ਠੀਕ ਆ ਫਿਰ ਤੁਸੀਂ ਮੇਰੇ ਪੈਸੇ ਲੈ ਜਾਓ, ਜਿੰਨਾ ਕੁ ਸਮਾਨ ਆਊ ਉਨਾ ਲੈ ਆਇਓ ਤੇ ਫਿਰ ਤੁਸੀਂ ਚੱਲ ਜਾਓ।
ਨਹੀਂ ਤੂੰ ਨਾਲ ਹੀ ਚਲੇ ਚੱਲੀ ਆਪਦਾ ਜਿਵੇਂ ਦਾ ਆਉਣਾ ਮੈਂ ਬਾਅਦ ਚ ਆਖਣਾ ਮੇਰਾ ਤੇ ਵਧੀਆ ਹੋਣਾ ਵਾ, ਮੈਂ
ਨਾਲ ਹੀ ਚੱਲ ਤੂੰ। ਹਾਂ ਅਸੀਂ ਨੀ ਇੱਥੇ ਸਮਾਨ ਕਢਾਉਣਾ, ਸਮਾਨ ਕਢਾਵੇਂਗੀ ਤੂੰ ਆਪ ਜਿਹੜਾ ਤੂੰ ਲੈਣਾ ਈ, ਕਿਉਂਕਿ ਇਹਨੇ ਤੇ ਲੈਣਾ ਬ੍ਰਾਂਡ ਦਾ, ਇਹਨੇ ਆਪਦਾ ਆਪੇ ਕਢਾ ਲੈਣਾ, ਤੂੰ ਆਪਣਾ ਵੱਖਰਾ ਕਢਾਵੀਂ।
ਠੀਕ ਆ, ਮੈਂ ਵੱਖਰੀ ਸ਼ਾਪ ਤੋਂ ਲੈ ਲੂੰਗੀ, ਤੁਸੀਂ ਵੱਖਰੀ ਤੋਂ ਲੈ ਲਿਓ।
ਚੱਲ ਤਿਆਰ ਹੋ ਜਾ ਫਿਰ। ਠੀਕ ਆ, ਜਾ ਤਿਆਰ ਹੋ।
ਠੀਕ ਆ।
ਵੇਲਾ ਹੈ ਕੋਈ ਗੱਲ ਆਂਦੀ ਵੀ ਮੈਂ ਜਾਣਾ ਹੀ ਜਾਣਾ, ਇਹ ਨਹੀਂ ਆਂਦੀ ਵੀ ਮੈਂ ਨਹੀਂ ਜਾਂਦੀ। ਚੱਲ
ਕਰੇ ਕੰਮ ਨਹੀਂ ਕੋਈ ਨਹੀਂ, ਤੇ ਬੈਠ ਸਾਰੇ ਭਾਂਡੇ ਪਏ ਕੋਈ ਨਹੀਂ ਸਾਫ਼।
ਆਪਾਂ ਨੂੰ ਕਾਹਦੀ ਟੈਨਸ਼ਨ, ਨਾਲ ਚੱਲੀ ਆ ਨਾ, ਆਪੇ ਆ ਕੇ ਕਰਦੀ ਫਿਰੂਗੀ।
ਨਹੀਂ ਹੁਣ ਤੂੰ ਤੇ ਨਾ ਤਰੀਕਾ ਕਰਨ ਲੱਗ ਪਈ ਆ ਥੋੜਾ ਥੋੜਾ ਵੀ ਮੇਰੇ ਨਾਲ ਜਿੰਨਾ ਮੈਂ ਕਰੂੰਗੀ ਤੇ ਮੇਰੀ ਬਰੋਬਰੀ ਕਿੱਥੇ ਕਰ ਲੂਗੀ।
ਕਿੱਥੇ ਕਰ ਲੂ ਤੇਰੀ ਬਰੋਬਰੀ, ਤੇਰੀ ਬਰੋਬਰੀ ਨਹੀਂ ਕਰ ਸਕਦੀ ਇਹ।
ਚਲ ਫਿਰ ਮੈਂ ਹੋਵਾਂ ਤਿਆਰ ਮੰਮੀ ਫਿਰ।
ਹਾਂ ਪੁੱਤ ਹੋ ਤਿਆਰ, ਸਾਡਾ ਬੁਰੜਿਆਂ ਦਾ ਕਾਹਦਾ ਤਿਆਰ ਹੁੰਦਾ, ਮੈਂ ਤੇ ਐਵੇਂ ਚੱਲ ਜਾਣਾ।
ਨਹੀਂ ਪਾ ਲਓ ਥੋੜੇ ਜਿਹੇ ਕੱਪੜੇ ਕੋਈ ਹੈ ਤਾਂ ਤਾਂ ਵਧੀਆ ਸੂਟ ਏਡਾ ਮਾੜਾ ਸੋਹਣਾ ਲੱਗਦਾ ਵਾ।
ਨਹੀਂ ਹਾਂ ਚੰਗੇ ਆ, ਆਪ ਸਾਨੂੰ ਕਿੰਨੇ ਵੇਖਣਾ, ਤੁਸੀਂ ਨਵੀਆਂ ਸਵੀਆਂ, ਤੁਹਾਨੂੰ ਸੌ ਗੱਲਬਾਤ ਹੁੰਦੀ, ਸਾਡਾ ਟਾਈਮ ਲੰਘ ਗਿਆ ਹੁਣ।
ਚੱਲ ਕੋਈ ਨੀ, ਫਿਰ ਮੈਂ ਹੋ ਜਾਂ ਫਿਰ ਤਿਆਰ।
ਆਹੋ ਤਿਆਰ ਹੋ ਕੇ ਨਾ ਤੇ ਆਵਾਜ਼ ਮਾਰਦੀ ਮੈਨੂੰ, ਤੇ ਨਾਲੇ ਉਹਨੂੰ ਮੈਡਮ ਨੂੰ ਵੀ ਕਹੀ ਚਾਈ ਦੇ ਲੀੜੇ ਪਾ ਲੂਗੀ, ਕੁੱਥੜ ਜੀ ਬਣ ਕੇ ਗਈ, ਮੈਂ ਨੀ ਨਾਲ ਖੜਨੀ।
ਹਾਂ ਠੀਕ, ਮੈਂ ਕਹਿ ਦਿੰਨੀ ਆ ਜੇ ਮੰਨ ਲੂਗੀ ਤੇ ਗਾੜੀਆਂ ਮੂੰਹ ਬੜਾ ਵੰਨ ਸਵੰਨਾ ਬਣਾਉਂਦੀ ਹੁਣ ਕੀ ਕਰਨਾ।
ਹਾਂ ਆਹੋ ਬਣਾਉਂਦੀ ਤੇ ਬਣਾਈ ਜਾਵੇ, ਫਿਰ ਘਰੇ ਛੱਡ ਜਾਂਗੇ। ਨਾਲੇ ਉਹਨੂੰ ਇਹ ਵੀ ਗੱਲ ਸਮਝਾ ਦੀ ਵੀ ਕੰਮ ਆ ਕੇ ਇਹਨੂੰ ਹੀ ਕਰਨਾ ਪੈਣਾ ਈ।
ਚੱਲ ਨਿਆਣੀ ਲੀੜਾ ਲੱਤਾ ਬਣਾ ਲਿਆਊਗੀ ਆਂਦੀ ਆ ਤੇ ਆਪਾਂ ਨੂੰ।
ਕਿਹੜੇ ਦੀ ਇਹਦੀ ਪਾਉਂਗੀ ਨਾ ਚਾਹ।
ਹਾਏ ਕਿੰਨੀ ਸੋਹਣਾ ਤਿਆਰ ਹੋਈ, ਕਿੰਨੀ ਸੋਹਣੀ ਲੱਗਣ ਡਈ ਮੇਰੀ ਧੀ। ਆਹ ਕਦੋਂ ਬਣਾਇਆ ਸੂਟ?
ਇਹ ਪਿੱਛੇ ਜੇ ਮੰਮੀ ਨੀ ਦੇ ਕੇ ਗਿਆ ਸੀ।
ਅੱਛਾ ਵੀ ਕਿੰਨੀ ਸੋਹਣੀ, ਕਿਤੇ ਰੂਪ ਹੀ ਚੜ ਜਾਂਦਾ ਲੀੜਾ ਪਾਉਂਦੀ ਆ ਤੇ।
ਹਾਂ ਤੇ ਕਿਹੜੇ ਪਾਵਾਂ?
ਇਹ ਇਹ ਏਦਾਂ ਆ ਨਾ ਚੱਲਣਗੇ ਸਾਰੇ ਸੂਟਾਂ ਨਾਲ ਹੀ ਸਗੋਂ।
ਚੱਲ ਇਹ ਪਾ ਲੈਣੀ। ਤੇ ਤੁਸੀਂ ਕਿਹੜੇ ਪਾਉਣੇ ਜੇ?
ਹਾਂ ਨਹੀਂ ਮੈਨੂੰ ਕਿੰਨੇ ਵੇਖਣਾ ਵਾ।
ਆ ਪਾ ਲਓ, ਹੁਣ ਸ਼ਹਿਰ ਜਾਣਾ ਵਾ, ਬਾਅਦ ਚ ਪਤਾ ਹੁੰਦਾ ਵੀ ਚੱਲ ਆਏ ਨਾਲ ਕੋਈ।
ਤੇ ਉਹ ਪੁੱਤ ਤੂੰ ਹੀ ਰੱਖੀਆਂ ਮੇਰੀਆਂ ਛੋਟੀਆਂ ਛੋਟੀਆਂ ਜਿਹੀਆਂ ਵਾਲੀਆਂ ਜੀਆਂ।
ਆਹੋ ਚਲੋ ਗੋਲਡ ਦੇ ਪਾ ਲਓ। ਚਲੋ ਤੁਸੀਂ ਜੋ
ਹਾਂ ਉਹ ਹੀ ਲਿਆ ਦੇ ਤੂੰ ਮੈਨੂੰ। ਆ ਤੂੰ ਪਾ ਲਾ, ਤੇਰੇ ਸੂਟਾਂ ਨਾਲ ਮੈਚ ਹੋ ਜਾਣੀਆਂ ਵਾ। ਜਾ ਆਪਣੀ ਮਾਂ ਕੋਲੇ, ਉਹਨੂੰ ਕਹਿ ਤੇਰਾ ਵੀ ਕਿਤੇ ਸਿਰ ਸੁਰ ਵਾਹ ਦਿਆ ਕਰੇ। ਲੈ ਪੁੱਤ ਮੈਂ ਪਾ ਲੈਨੀ, ਏਡੀ ਕਾਹਤੋਂ ਖੇਚਲ ਕਰਨ ਡਈ।
ਨਹੀਂ ਕੋਈ ਗੱਲ ਨੀ, ਮੈਂ ਪਾ ਦਿੰਦੀ।
ਵੇਖ ਕਿੱਡੀ ਮੇਰੀ ਧੀ ਕਰਮਾਂ ਵਾਲੀ। ਫਿਰ ਆਪੇ ਮੈਂ ਇਹਦਾ ਕਰਨਾ, ਜਦੋਂ ਅਗਲੀ ਨੇ ਪੁੱਛਣਾ ਦੱਸਣਾ ਨਹੀਂ ਫਿਰ ਮੈਂ ਉਹਨਾਂ ਕੀ ਕਰਨਾ। ਵੇਖ ਕਿੱਦਾਂ ਮੇਰੇ ਕੰਨਾਂ 'ਚ ਵਾਲੀਆਂ ਪਾਉਣ ਡਈ।
ਉਹ ਬਹੁਤ ਨੱਕ ਮੂੰਹ ਰੋੜਦੀ ਹੈ ਤੇ ਮੈਨੂੰ ਤਾਂ ਕਹਿੰਦੀ ਸੀ ਤੇ ਉਹਨੇ ਤੇ ਕਰਨਾ, ਆਪਾਂ ਦਰਾਣੀ ਜਠਾਣੀ ਬਣ ਕੇ ਰਹੀਏ।
ਹੋਰ ਹਾਂ
ਬਲਕ ਨੂੰ ਵੀ ਇਹਦਾ ਬਣਾ ਕਰੇ ਤੇ ਮੈਨੂੰ ਪੁੱਠੇ ਚੱਕਰਾਂ 'ਚ ਪਾਉਂਦੀ।
ਹਾਂ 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 ਮਗਰ ਲਾਉਂਦੀ ਆ ਕਿ ਤੈਨੂੰ ਗੱਲ ਕਾਹਦੀ ਆ ਵੀ ਚੱਲ ਮਗਰ ਲੱਗੇ ਮੇਰੇ ਤੇ ਚੱਲ ਇਹ ਮੈਂ ਫੇਰ ਇਹਨੂੰ ਮੈਂ ਕੁਛ ਵੀ ਨਾ ਜਾਣਾ।
ਹੂੰ ਹੂੰ ਪਰ ਮੈਨੂੰ ਤੇ ਪਤਾ ਹੀ ਹੈ ਨਾ
ਹਾਂ ਚੱਲ ਪੈ ਗਈਆਂ।
ਚੀਜ਼ਾਂ ਨੂੰ। ਹਾਂ ਬੜਾ ਪੈਂਦੀ ਚੀਜ਼ਾਂ ਨੂੰ ਭੱਜ ਕੇ ਵੇਖ ਨਾ ਲੋਕ ਲਾ ਕੇ ਰੱਖਣਾ ਵਾ ਚੀਜ਼ਾਂ ਨੂੰ।
ਹਾਂ ਚੱਲ ਚੱਲ ਉਹਨੂੰ ਵੇਖ ਫਿਰ ਤਿਆਰ ਹੋਏ ਕਿ ਨਹੀਂ, ਕਿੱਦਾਂ ਦਾ ਲੀੜਾ ਲੱਤਾ ਉਹਨੇ ਪਾਇਆ ਵਾ। ਆ ਮੁੰਡੇ ਦਾ ਸਿਰ ਕੱਲ ਪਰਸੋਂ ਦਾ ਵਾਹਿਆ ਈ।
ਆਵਾਜ਼ ਮਾਰੋ ਆਂਦੀ।
ਆ ਵੇਖਿਆ ਨਾ ਮੁੰਡਾ।
ਮੈਂ ਆ ਪਾ ਲੈਣੀ ਚਲ।
ਜਾਂ ਫਿਰ ਮੈਨੂੰ ਵੇਖ ਕੇ ਦੱਸ, ਮੈਂ ਫੇਰ ਹੀ ਉੱਠਦੀ, ਗਰਮੀ ਬੜੀ, ਮੇਰੇ ਕੋਲ ਬਾਹਰ ਨਹੀਂ ਨਿਕਲਿਆ ਜਾਂਦਾ। ਲਾ ਹਜੇ ਤੱਕ ਨਹੀਂ ਆਈ।
ਉਹ ਮੈਂ ਤਾਂ ਅੱਗੇ ਆਖਦੇ ਟਾਈਮ ਬੜਾ ਹੋ ਗਿਆ ਵਾ।
ਸੂਟ ਝੁੱਗੇ ਚ ਇੱਕ ਹੀ, ਆਹੋ ਇੱਕ ਹੀ ਤੇ ਪਤਾ ਨਹੀਂ ਉਹਨੂੰ ਹੀ ਕੀ ਕਰੀ ਜਾਂਦੀ, ਪਾਇਆ ਕਿ ਨਹੀਂ। ਸਾਫ ਵੇ ਹੁਣ ਮੈਂ ਕਿੰਨਾ ਕੁ ਪੁੱਤ ਲਿਆ ਲਿਆ ਦੇਈ ਜਾਵਾਂ ਹੈ। ਹੁਣ ਵੇਖ ਲਾ ਪੁੱਤ, ਇੱਕ ਤੇ ਸੂਟ ਝੁੱਗੇ ਚ, ਹੁਣ ਅਜੇ ਤੱਕ ਤਿਆਰ ਹੋ ਕੇ ਨਹੀਂ ਆਈ। ਤੁਹਾਨੂੰ ਵੀ ਪਤਾ ਨਾ ਤਾਂ ਕਿੰਨੇ ਕੁ ਵਿਚਾਰੇ ਉਹ ਕਮਾਈ ਕਿੰਨੀ ਕਰਦੇ ਤੇ ਮੈਂ ਕਿੰਨਾ ਕੁ ਪੁੱਤ ਤੁਹਾਨੂੰ ਦੇਈ ਜਾਵਾਂ। ਚੱਲ ਤੂੰ ਤੇ ਆਪਣੇ ਪੇਕਿਆਂ ਤੋਂ ਲਿਆ ਕੇ ਸਾਰ ਲੈਣੀ।
ਹੋ ਗਈ ਮੰਮੀ ਜੀ, ਮੈਂ ਤਿਆਰ ਹੋ ਗਈ ਆ।
ਲੈ ਵੇਖ ਲਾ।
ਗੁੱਸਾ ਕੱਲ ਹੀ ਕਰ ਦਿਓ
ਹਾਂ ਹੈ ਅੱਜ ਮੈਂ ਚੁੰਨੀ ਲਾਈ ਹੈ ਜਿਹੜੀ ਤੂੰ ਲੈ ਲਈ ਉੱਪਰ, ਗੰਦੀ ਚੁੰਨੀ ਪਸੀਨੇ ਦੀ ਮਾਰੀ
ਦੀਦੀ। ਮੈਂ ਨਹੀਂ ਕੁਛ ਨਹੀਂ ਹੈ, ਚੰਗੀ ਭਲੀ ਹੈ। ਮੇਰੇ ਕੋਲ ਇੱਕੋ ਹੀ ਤੇ ਉਹ ਇੱਕੋ ਹੀ ਨਾ ਉਹ ਮੈਂ ਉੱਤੇ ਲਈ ਤੇ ਉਹ ਫਿਰ ਮੈਂ ਰੱਖ ਆਈ ਆ, ਮੈਂ ਧੋ ਕੇ ਧੋ ਲੂੰਗੀ ਸ਼ਾਮਾਂ ਨੂੰ ਆਣ।
ਤੇ ਤੇਰੀ ਆਪਣੀ ਕੋਈ ਚੁੰਨੀ ਵੀ ਨਹੀਂ ਹੈਗੀ।
ਪਹਿਲਾਂ ਤੇ ਆਪਣੀ ਮਾਂ ਨੂੰ ਫੋਨ ਲਾ ਵੀ ਤੈਨੂੰ ਲੀੜੇ ਬਣਾ ਕੇ ਦੇ ਕੇ ਜਾਵੇ, ਜੇ ਸਾਡੇ ਨਾਲ ਜਾਇਆ ਕਰਨਾ ਤੇ।
ਤੇ ਮੰਮੀ ਜੀ ਉਹਨਾਂ ਨੇ ਸਾਰੀ ਉਮਰ ਦਾ ਠੇਕਾ ਥੋੜੀ ਲਿਆ, ਕੰਮ ਤੇ ਮੈਂ ਇੱਥੇ ਕਰਦੀ ਤੇ ਲੀੜੇ ਉਹ ਕਿਉਂ ਬਣਾ ਕੇ ਦੇਣ?
ਫੋਨ ਕਰ ਵੀ ਤੈਨੂੰ ਸੂਟ ਬਣਾ ਕੇ ਦੇ ਕੇ ਜਾਵੇ।
ਤੇ ਮੰਮੀ ਜੀ ਉਹਨਾਂ ਨੇ ਸਾਰੀ ਉਮਰ ਦਾ ਠੇਕਾ ਥੋੜੀ ਲਿਆ, ਕੰਮ ਤੇ ਮੈਂ ਇੱਥੇ ਸਾਰਾ ਦਿਨ ਮਰਦੀ ਰਹਿੰਦੀ ਗਰਮੀ 'ਚ ਤੇ ਉਹ ਲੀੜੇ ਬਣਾ ਕੇ ਦੇ ਕੇ ਜਾਣ।
ਕੰਮ ਤੂੰ ਕੀ ਕਰਦੀ? ਕੀ ਤੇਰਾ ਕੰਮ ਜਿਹੜਾ ਇੱਥੇ ਚੱਕਾ ਅੜਿਆ ਤੇ ਤੂੰ ਧੱਕਦੀ ਰਹੀ ਨੀ ਸਾਰਾ ਦਿਨ?
ਸਾਰੇ ਭਾਂਡੇ ਪੈ ਗਏ ਪਏ
ਮਰਦੀ ਰਹਿੰਦੀ ਗਰਮੀ 'ਚ ਇੱਥੇ ਕੰਮ ਕਰਦੀ,
ਨਹੀਂ ਬਸ਼ਰਮੇ ਕੁੜੀਏ, ਠੇਕੇ ਦੀ ਗੱਲ ਕਰਦੀ, ਤੈਨੂੰ ਦਿੱਤਾ ਕੀ ਉਹਨਾਂ ਨੇ ਜਦੋਂ ਤੂੰ ਵਿਆਹ ਕੇ ਆਈ ਹੈ? ਹੈ ਕੀ ਦਿੱਤਾ ਸੀ ਮੈਨੂੰ ਚੀਜ਼ ਤੇ ਦੱਸ ਵੀ ਕੀ ਦਿੱਤੀ?
ਜਿੰਨੇ ਜੋਗੇ ਹੈਗੇ ਦਿੱਤਾ ਹੀ ਉਹਨਾਂ ਨੇ।
ਆ ਬੈੱਡ ਤੈਨੂੰ ਮੈਂ ਲੈ ਕੇ ਦਿੱਤੀ, ਅਲਮਾਰੀ ਤੈਨੂੰ ਮੈਂ ਲੈ ਕੇ ਦਿੱਤੀ, ਸੀਸਾ ਤੈਨੂੰ ਮੈਂ ਲੈ ਕੇ ਦਿੱਤਾ, ਆ ਲੋਹੇ ਦੀ ਅਲਮਾਰੀ ਤੈਨੂੰ ਇਹਨੇ ਲੈ ਦਿੱਤੀ, ਉਹਨਾਂ ਕੀ ਲੈ ਕੇ ਦਿੱਤਾ ਘੁੱਗੂ?
ਚੱਲ ਤੇ ਮੈਂ ਆ
ਤੂੰ ਜਿੰਨੇ ਜੋਗੇ ਹੈਗੇ ਉਹਨਾਂ ਦੇ ਦੇਣ, ਹੁਣ ਮੈਂ ਇਹਨਾਂ ਨਾਲ ਲੜਾਂ ਜਾ ਕੇ?
ਲੈ ਗੱਲ ਤੇ ਫੇਰ ਉਹੀ ਹੁੰਦੀ ਵੀ ਦਿੱਤਾ ਕੀ ਮੈਨੂੰ ਉਹ ਦੱਸ।
ਮੈਂ ਤਾਂ ਤੁਹਾਨੂੰ ਆਖਿਆ ਵੀ ਇਹਨੂੰ ਜਿੰਨਾ ਮਰਜ਼ੀ ਤੁਸੀਂ ਲੈ ਕੇ ਦੇ ਦੇਣਾ, ਜਿੰਨਾ ਮਰਜ਼ੀ ਲੈ ਕੇ ਦੇ ਦੋ। ਬਲਾ ਖੀਰ ਦੀ ਗਾਲੀ ਗਾਲੀ ਬੋਲੀ ਪਈ।
ਸਗੋਂ ਮੈਂ ਉਹ ਵੀ ਦੋ ਦਿਨ ਮੇਰੇ ਨਾਲ ਨਾਰਾਜ਼ ਹੋਈ ਹੈ, ਮੰਮੀ ਜੀ ਤੁਸੀਂ ਮੈਨੂੰ ਸਮਾਨ ਲੈ ਕੇ ਦਿੰਦੇ ਜੇ, ਮੈਨੂੰ ਤਾਂ ਲੈ ਕੇ ਨਹੀਂ ਦਿੱਤਾ। ਮੈਂ ਕਿਹਾ ਕੋਈ ਨੀ ਪੁੱਤ, ਚੱਲ ਤੇਰਾ ਤਾਂ ਸਰਦਾ ਵਾ।
ਉਹਦੇ ਤਾਂ ਬਥੇਰਾ ਦੇ ਜਾਂਦੇ ਉਹਦੇ ਸਾਰੇ ਪਿਛਲੇ।
ਆਹੋ ਤੇ ਉਹਦਾ ਤਾਂ ਸਰ ਜਾਂਦਾ ਵਿਚਾਰੀ ਦਾ, ਤੇ ਚੱਲ ਤੇ ਇਹਦਾ ਹੈ ਨੀ, ਇਹਨੂੰ ਮੈਂ ਲੈ ਦਾ ਕਿੱਥੇ ਸੋਇਆ ਕਰੂਗੀ। ਸਾਰਾ ਤੈਨੂੰ ਮੈਂ ਲੈ ਕੇ ਦਿੱਤਾ, ਹਜੇ ਤੂੰ ਮੇਰੇ ਅੱਗੋਂ ਜ਼ਬਾਨ ਲੜਾਉਣ ਲੱਗ ਪਈ ਹੁਣ।
ਤੁਸੀਂ ਮੈਨੂੰ ਖੜਨਾ ਹੈ ਕਿ ਨਹੀਂ ਖੜਨਾ ਹੈ? ਮੈਨੂੰ ਕੁੱਤੇ ਖਾਣੀ ਨਾ ਮੇਰੀ ਕਰੋ, ਜੇ ਖੜਨਾ ਤੇ ਲੈ ਜਾਓ, ਨਹੀਂ ਤੇ ਮੈਂ ਰਹਿਣੀ ਘਰੇ ਹੀ।
ਕਿੰਨਾ ਬੋਲਣ ਲੱਗ ਪਈ ਹੈ।
ਮੈਂ ਤਾਂ ਤੁਹਾਨੂੰ ਆ ਸਾਰਾ ਆਪਣਾ ਸਮਾਨ ਬੈਠ ਤੇ ਤੁਸੀਂ ਆਪਣਾ ਆਪਣੇ ਅੰਦਰ ਲਾਓ ਸਗੋਂ ਆਰਾਮ ਨਾਲ, ਵੀ ਜੇ ਕਦਰ ਹੀ ਨਹੀਂ ਪਾਉਣੀ ਚੰਗੀ ਤਰ੍ਹਾਂ ਤੇ ਫਿਰ ਇਹਨੇ ਸਮਾਨ ਲੈ ਕੇ ਦਿੱਤੇ ਤਾਂ ਕੀ ਫਾਇਦਾ?
ਆ ਆ ਇਹਨੂੰ ਕਿੰਨੇ ਦੱਸਿਆ ਵਾ? ਆਹ ਵੀ ਜਿੱਥੇ ਮਰਜ਼ੀ ਥੱਲੇ ਭੂਏ ਤੱਪੜ ਵਿਛਾ ਕੇ ਪੈਂਦੀ ਪਈ, ਅਸੀਂ ਕੀ ਕਰਨਾ ਵਾ?
ਆਪੇ ਨਾਲੇ ਉਹਨਾਂ ਫੋਨ ਕਰੋ, ਜਿੰਨਾ ਠੇਕਾ ਲਿਆ ਉਹਨਾਂ ਕਿ ਨਹੀਂ ਲਿਆ।
ਮੈਂ ਕਿਹੜਾ ਕੱਲੀ ਨੇ ਪੈਣਾ, ਤੁਹਾਡੇ ਪੁੱਤ ਨੇ ਵੀ ਨਾਲ ਪੈਣਾ।
ਹਾਂ ਪੁੱਤ ਮੈਂ ਆਪਣਾ ਆਪਣੇ ਕੋਲ ਪਾ ਲੂੰ ਤੇ ਆਪਣੇ ਪੋਤਰੇ ਵੀ ਆਪਣੇ ਕੋਲ ਪਾਊਂਗੀ, ਪਰ ਤੇਰੇ ਕੋਲ ਨਹੀਂ ਪਾਉਂਦੇ, ਤੈਨੂੰ ਕੱਲੀ ਨੂੰ ਪਾਊ ਮੈਂ।
ਆਪੇ ਫਿਰ ਗੱਦਾ ਗੁੱਦੇ ਤੇ ਫਿਰ ਲੈ ਜਾ ਕੇ।
ਹਾਂ ਮੇਰੇ ਪੋਤਰੇ ਮੇਰੇ ਕਿਤੇ ਸੁੱਖਾ ਸੁੱਖ ਸੁੱਖ ਮੈਂ ਲਏ ਆ, ਮੈਂ ਐਵੇਂ ਨੀ ਸੁੱਟਦੇ ਲੱਗੀ ਉਹਨਾਂ ਨੂੰ।
ਹੁਣ ਇੰਨਾ ਮਹਿੰਗਾ ਤਾਂ ਕੋਈ ਨਹੀਂ ਲਵਾ ਕੇ ਦਿੱਤਾ, ਤੁਸੀਂ ਫਿਰ ਵੀ ਕਰਦੇ, ਪਰ ਇੰਨੇ ਨਹੀਂ, ਇਹ ਨਹੀਂ ਕਰਦੇ ਬਿਲਕੁਲ।
ਨਾ ਮੈਂ ਆਪਣੇ ਪੋਤਰੇ ਆਪਣੇ ਪੁੱਤ ਦਾ ਕਰੂੰਗੀ, ਇਹ ਜਿੱਥੇ ਮਰਜ਼ੀ ਢੱਠੇ ਖੂਹ ਚ ਮਾਰੇ, ਮੈਂ ਨੀ ਇਹਦੇ ਮੈਂ ਬੈੱਡ ਤੇ ਪੈਣ ਦੇਣਾ। ਕਿੰਨਾ ਬੋਲਣ ਲੱਗ ਪਈ ਮੇਰੇ ਅੱਗੋਂ।
ਬਹੁਤ ਜ਼ਿਆਦਾ ਮੈਨੂੰ ਬੋਲਣ ਦੀ।
ਖੜ ਜਾਣਾ ਹੈ ਕਿ ਨਹੀਂ? ਮੈਂ ਕੰਮ ਵੀ ਕਰਨਾ ਆਣ ਕੇ, ਉੱਥੇ ਵੀ ਮੇਰੀ ਕਿਸੇ ਨੇ ਹੈਲਪ ਨਹੀਂ ਕਰਾਉਣੀ।
ਤੇ ਜਾ ਫਿਰ ਕੰਮ ਕਰ,
ਕੰਮ ਕਰ ਲੈ ਜਲਦੀ ਜਲਦੀ ਜਿਹੜਾ ਹੈਗਾ ਵਾ, ਮੇਰੇ ਕੋਲ ਆ ਕੇ ਨਹੀਂ ਕਰਨਾ, ਮੈਂ ਕਿਤੇ ਆਣਾ।
ਨਹੀਂ, ਮੈਂ ਆਣ ਕੇ ਕਰਨਾ, ਜੇ ਖੜਨਾ ਤੇ ਲੈ ਜਾਓ, ਨਹੀਂ ਤੇ ਫਿਰ ਚਲੋ ਚੱਲ ਜਾਓ ਤੁਸੀਂ, ਮੈਂ ਆਪੇ ਕਰ ਲਊ ਪਿੱਛੇ।
ਐਨੀ ਨਾ ਜ਼ਬਾਨ ਨਾ ਲੜਾ ਕਾਰਾ ਦੇ ਲੈ ਮੈਨੂੰ ਫੋਨ ਲਾ ਕੇ ਦੇ, ਤੇਰੀ ਮਾਂ ਨਾਲ ਮੈਂ ਗੱਲ ਕਰਾਂ ਵੀ ਮੈਂ ਸਭ ਕੁਝ ਤੇਰੀ ਧੀ ਨੂੰ ਲੈ ਕੇ ਦਿੱਤਾ ਤੇ ਆ ਮੇਰੀ ਕਦਰ ਪਾਉਣ ਡਈ।
ਨਹੀਂ ਮੰਮੀ ਜੀ ਸੌਰੀ, ਹੁਣ ਨਹੀਂ ਬੋਲਦੀ, ਮੈਨੂੰ ਗੁੱਸਾ ਚੜ ਗਿਆ ਸੀ ਨਾ ਫਿਰ ਤਾਂ ਕਰਕੇ।
ਗੁੱਸਾ ਤੈਨੂੰ ਚੜ ਗਿਆ ਤੇ ਜਦੋਂ ਮੈਂ ਲਾਉਣ ਤੇ ਆ ਗਈ ਤੇ ਮੈਂ ਲਾਉਂਦੀ ਵੇਖੀ ਕਿਹੜੇ ਹਿਸਾਬ ਨਾਲ ਤੇਰਾ ਮੈਂ।
ਠੀਕ ਆ, ਹੁਣ ਨਹੀਂ ਬੋਲਦੀ, ਸੌਰੀ।
ਚੱਲ ਨੀ ਚੱਲ ਗਈ ਅੱਧੀ ਰਾਤ ਭੈਣਾ, ਇਹਨੇ ਇੱਥੇ ਹੀ ਕਰਤੀ ਰੌਲਾ ਪਾਉਂਦੀ ਆ।
ਗਰਮੀ ਵੀ ਬੜੀ ਹੈ ਨਾ।
ਗਰਮੀ ਵੀ ਬੜੀ ਵੇਲਾ ਨਾ।
ਗੱਡੀ ਕੱਢਣ ਖਣੋ ਇਹਨਾਂ ਨੂੰ ਕਹਿਣ ਹੁਣ ਸੋ ਗੱਡੀ ਤੇ ਚੱਲ ਜਾਣਾ ਸੀ ਆਪਾਂ।
ਹਾਂ ਨਹੀਂ ਉਹ ਕਿੱਥੇ ਰਹਿ ਗਈ ਭੈਣਾ?
ਚੱਲ ਆ ਜਾਓ। ਉਹ ਪਤਾ ਨਹੀਂ ਆਈ ਨਹੀਂ ਗਈ, ਉਹ ਵੀ ਕਿੱਥੇ ਰਹਿ ਗਈ ਆ। ਆਵਾਜ਼ ਮਾਰੋ ਹਾਂ ਤੁਸੀਂ।
ਨਹੀਂ ਮੇਰਾ ਤਾਂ ਸੰਗ ਬਹਿ ਗਿਆ ਇਹਨੂੰ ਆਵਾਜ਼ਾਂ ਮਾਰ ਮਾਰ ਕੇ, ਮੇਰੇ ਕੋਲ ਤਾਂ ਨਹੀਂ ਵੱਜਦੀ, ਆਪ ਸੱਦ ਕੇ ਲਿਆ।
ਕੀ ਪਤਾ ਕਿੱਥੇ ਰਹਿ ਗਈ ਆ।
ਆਵਾਜ਼ ਤਾਂ ਦਿੰਦੀ ਨਹੀਂ ਅੱਗੋਂ। ਮੈਂ ਤੁਹਾਡੀ ਮਾਂ ਕਿੱਥੇ ਆ? ਮੈਂ ਤਾਂ ਲੀੜਾ ਲੱਤਾ ਪਾਇਆ ਇੱਧਰ ਵੇ ਨਿਆਣਿਆਂ ਦਾ ਹਾਲ
ਹੂੰ ਆਪ ਆਪ ਫਿਰ ਵੀ ਉਤੋਂ ਮੇਰੀ ਲਿਪਸਟਿਕਾਂ ਲਿਪਸਟਿਕਾਂ ਬੜੀਆਂ ਲਾਉਂਦੀ ਆ, ਆਪ ਫੱਬ ਜਾਂਦੀ ਤੇ ਨਿਆਣਿਆਂ ਨੂੰ ਨਹੀਂ ਪਾਉਂਦੀ ਚੱਜ ਦਾ ਲੀੜਾ ਕੋਈ ਵੀ।
ਆ ਵਿਚਾਰੇ ਕੱਚੀ ਬਲੈਡ ਚ ਹੀ ਤੁਰੇ ਫਿਰਦੇ ਹੀ ਲੈ।
ਹੁਣ ਮਾਰੋ ਆਵਾਜ਼, ਉਹ ਆਈ ਨੀ ਗੀ।
ਨੀ ਕੁੜੇ ਆ ਜਾ।
ਚਲ ਆ ਜਾਓ ਮੰਮੀ ਜੀ ਫਿਰ ਚੱਲੀਏ।
ਨੀ ਭੈਣਾ ਉਹ ਤੇ ਆ ਜੇ, ਸੁੱਖਾਂ ਲੱਦੀ ਕਿੱਥੇ ਆ?
ਕੀ ਪਤਾ ਕਿੱਥੇ ਉੱਤੋਂ ਛਾਵਾਂ ਪੈਣ ਦਈਆਂ, ਨਾ ਕੰਮ ਹੀ ਕਰਨ ਦੀ, ਪੈਰ ਜਿਹਾ ਘਸਾਉਣ ਦਈ ਆ ਵੀ ਆ ਕੇ ਆਪੇ ਛਾਵਾਂ ਪੈ ਜਾਣਗੀ, ਨਾਲ ਕਰਾਊਗੀ।
ਗੋਲੀ ਵੱਜੇ ਇਹਨੂੰ, ਇਹ ਵੀ ਕਿੱਥੇ ਮੇਰੇ ਕਰਮਾਂ 'ਚ ਰੱਖੀ ਸੀ, ਕਿਹੜਾ ਦਿਨ ਸੀ ਜਿੱਦਣ ਇਹ ਮੱਥੇ ਲੱਗ ਗਈ।
ਉਹ ਨੀ ਗਈ।
ਸਾਦਾ ਕਿ ਤਾਂ ਮੈਂ ਛੱਡ ਜਾਣੀ, ਫਿਰ ਮੂੰਹ ਬਣਾ ਕੇ ਤੇ ਬੈਠੀ ਰਹੂ ਘਰ।
ਆਓ ਜੋ ਜੋ ਕਹੀ ਜਾਂਦੀ ਆਉਣੀ ਆਉਣੀ ਆਉਂਦੀ ਐ ਨੀ, ਪਤਾ ਨੀ ਕੀ ਮੇਕਅਪ ਕਰਨ ਦੀ।
ਪਤਾ ਨੀ ਕਿਹੜੀ ਘੁਰਨੀ 'ਚ ਵੜ ਜਾਂਦੀ ਤੇ ਆਵਾਜ਼ ਹੀ ਨੀ ਦਿੰਦੀ ਮੁੜ ਕੇ।
ਭਾਵੇਂ ਮੇਰਾ ਸਮਾਨ ਹੀ ਅੰਦਰ ਲਾਈ ਜਾਂਦੀ ਹੋਵੇ ਵੀ ਮੈਂ ਦਵਾ ਦਾ ਮੇਕਅਪ ਲਾ ਲਾਂ ਮੰਮੀ।
ਉਦੋਂ ਸੜ ਗਈ ਤੈਨੂੰ ਵੇਖ ਕੇ ਤੇ ਵੀ ਏਡੀ ਸੋਹਣੀ ਲੱਗਣ ਦੀ ਤੇ ਦਵਾ ਦਾ ਮੈਂ ਵੀ ਬਣ ਜਾ। ਵੇਖ ਆਉਂਦੀ ਜਲੂਸ ਕੱਢਿਆ ਹੈ।
ਚਲ ਆ ਜਾਓ।
ਚਲ
ਚਲ ਆ ਜਾਓ।
ਪਿੰਡ ਵਿੱਚ ਹੀ ਜਾਣਾ, ਹੁਣ ਪਤਾ ਲੱਗਦਾ ਕਿ ਕਿਆ।
ਆਖਣਗੇ ਮਰਾਸਣ ਚੁੱਕੀ ਫਿਰਦੇ ਨਾਲ ਕਿ ਹੋਰ ਲੋਕਾਂ ਕੀ ਆਖਣਾ।
ਤੁਹਾਨੂੰ ਆਖਿਆ ਉਹਦੇ ਖਰਾਬ ਦੀ
ਆਪਦੀ ਇੱਜ਼ਤ ਤੇ ਬਣਾਉਣੀ ਨੀ, ਨਾਲ ਮੇਰੀ ਵੀ ਇਹਨੇ ਖਰਾਬ ਕੀਤੀ।
ਲੈ ਲਿਆ ਜਾ।
ਚੱਲਣਾ ਮਾਵਾ ਤੇ ਫਿਰ ਇਹ ਕਿੱਥੇ ਬਹੂਗੀ?
ਚਲੋ ਬਹਿ ਜਾਓ। ਇਹਨੂੰ ਹੁਣ ਕਿੱਦਾਂ ਮਰਜੀ ਜਗ੍ਹਾ 'ਚ ਬਹਿ ਜਾਏਗੀ ਕਿ ਪੁੱਛ ਲੈ।
ਮਾੜੀ ਜਿਹੀ ਹੈ ਵੀ ਨਿੱਕੀ ਜਿਹੀ ਗੁੱਡੀ ਜਿਹਦੇ ਵਿੱਚ ਫਸਾ ਲੈਣਾ ਈ। ਬਾਵਾ ਪੁੱਤ।
ਬਹਿ ਜਾ।
ਆਏ ਤੇਰੇ ਕੋਲ ਨੀ ਬੈਠਾ ਜਾਣਾ, ਪੈਸੇ ਫੜਾ ਦੇ, ਸਮਾਨ ਲੈ ਆਵਾਂਗੇ।
ਇਹਨੂੰ ਰਹਿਣ ਦੋ ਫਿਰ ਹੁਣ ਤਾਂ
ਚੰਗਾ ਸਗੋਂ ਤੇ ਚੱਲ ਚੱਲ ਨੀ, ਆਪੇ ਰੋਟੀ ਪਾਣੀ ਕਰੂਗੀ ਆਣ ਕੇ।
ਹੁਣ ਇਹਨਾਂ ਨੂੰ ਆਉਣਾ ਨੀ ਸਮਾਨ ਤੇ ਖਰੀਦਣਾ ਆਉਣਾ ਨੀ।
ਰੋਟੀ ਪਾਣੀ ਕਰ ਲਈ ਸਾਰਾ? ਚੰਗਾ ਸਗੋਂ ਇੱਥੇ ਚੱਲ ਗਈ ਰਹਿ ਪਈ, ਆਪੇ ਕੰਮ ਕਰੂਗੀ। ਆਪਾਂ ਖੁੱਲੇ ਨਹੀਂ, ਆਪਾਂ ਖੁੱਲੇ ਦਿਲ ਨਾਲ ਹੁਣ ਆ ਜਾਈਏ ਸ਼ਹਿਰੋਂ ਹੋ ਕੇ, ਹਨਾ?
ਤੂੰ ਵੀ ਜਲੂਸ ਜਿਹਾ ਨਿਕਲਣਾ ਸੀ ਪਿੰਡ ਵਿੱਚ ਨਿਕਲਣਾ ਸੀ। ਆਹ ਮੁੜ
ਆਹ ਪਤਾ ਨੀ ਮੈਡਮ ਨੇ ਕੁਛ ਕੀਤਾ ਵੀ ਉਹ ਆਉਂਦਿਆਂ ਨੂੰ ਕਿ ਨਹੀਂ ਕੀਤਾ, ਕਿ ਐਡਾ ਮੂੰਹ ਮੋਟਾ ਕਰਕੇ ਤੇ ਬੈਠੀ ਆ।
ਕੀ ਪਤਾ ਆਪੇ ਕਰੂਗੀ ਤੇ ਮੇਰੇ ਤੋਂ ਤੇ ਆਪ ਨਹੀਂ ਹੁੰਦਾ, ਮੈਂ ਤੇ ਆਪ ਥੱਕ ਜਾਂਦੀ।
ਆਹ ਇਹਨੂੰ ਆਖਣਾ ਪਹਿਲਾਂ ਜੂਸ ਪਿਆ, ਪਾਣੀ ਪੂਣੀ ਤੇ ਨਿੰਬੂ ਵਾਲਾ ਬਣਾ ਕੇ।
ਆਪ ਅੰਦਰ ਬੈਠੀ ਨਹੀਂ, ਏਸੀ ਬੜਾ ਚਲਾਉਂਦੀ, ਇੱਕ ਏਸੀ ਤੁਸੀਂ ਲਵਾ ਕੇ
ਏਸੀ ਦੀ ਤਾਂ ਆਵਾਜ਼ ਆਉਂਦੇ ਵੀ ਚੱਲਣ ਤੇ ਆ।
ਮੈਂ ਤਾਂ ਨਹੀਂ ਏਸੀ ਨਾ ਲਵਾ ਕੇ ਦੋ। ਉਹ
ਹਾਏ ਨੀ ਥੱਕ ਗਏ, ਕਿੰਨੀ ਗਰਮੀ।
ਬੜੀ ਗਰਮੀ।
ਉਹ ਮੈਡਮ ਪਤਾ ਨੀ ਕਿੱਥੇ ਵੜੀ, ਪਾਣੀ ਪੂਣੀ ਘੁੱਟ ਦਵੇ।
ਆਵਾਜ਼ ਮਾਰੋ ਨਾ, ਆਵਾਜ਼ ਮਾਰੋਗੇ ਤੇ ਫੇਰ ਹੀ ਆਊਗੀ ਉਹਨੇ, ਓਦਾਂ ਕਿਹੜਾ ਅੰਦਰੋਂ ਬਾਹਰ ਆਉਣਾ।
ਆਏ ਹਾਏ ਨੀ, ਇੱਕ ਤੇ ਆਵਾਜ਼ ਦਾ ਸਿਆਪਾ, ਇੱਥੇ ਸਪੀਕਰ ਲਵਾ ਦੋ ਮੈਨੂੰ, ਆਵਾਜ਼ਾਂ ਮਾਰੀ ਜਾਇਆ ਕਰਾਂ ਉਹਨੂੰ।
ਉਹੀ ਨਾ ਵੀ ਅੰਦਰ ਐ ਬਾਹਰ ਨੀ, ਮੈਂ ਤੈਨੂੰ ਕਈ ਵਾਰ ਆਖਿਆ ਵੀ ਮੰਮੀ ਏਸੀ ਨਾਲ ਲਵਾ ਕੇ ਬੰਦ ਰੱਖਿਆ ਕਰੋ ਉਹਦਾ, ਅੰਦਰ ਵੜ ਕੇ ਬਹਿ ਜਾਂਦੀ ਜਿਵੇਂ ਪ੍ਰਾਹੁਣੀ ਆਈ ਹੁੰਦੀ, ਬਾਹਰ ਤੇ ਕੰਮ ਧੰਦੇ ਦਾ ਪਤਾ ਨਹੀਂ ਲੱਗਦਾ।
ਨੀ ਕੁੜੇ ਪਾਣੀ ਲਿਆ ਨੀ, ਕਿੱਥੇ ਵੜੀ ਤੈਨੂੰ ਪਤਾ ਨੀ ਲੱਗਦਾ ਆ ਗਿਆ। ਲੈ ਨੀ ਪ੍ਰੀਤ, ਗੋਲੀ ਵੱਜੇ ਇਹਨੂੰ ਕੁੜੀ ਨੂੰ, ਇਹਨੇ ਤੇ ਬਹੁਤਾ ਹੀ ਦੁਖੀ ਕਰ ਲਿਆ ਹੈ। ਇਹ ਐਡੀ ਗਰਮੀ ਸ਼ਾਮਾਂ ਨੂੰ ਗਏ ਆ ਤੇ ਫੇਰ ਵੀ ਵੇਲਾ ਕਿੰਨਾ ਤਾ ਲੱਗਾ ਏ।
ਤੁਸੀਂ ਥੋੜਾ ਜਿਹਾ ਨਾ ਡਾਂਟ ਕੇ ਰੱਖਿਆ ਕਰੋ, ਤੁਹਾਨੂੰ ਲੱਗੂਗਾ ਤੇ ਭਾਵੇਂ ਆਖੋਗੇ ਮੈਨੂੰ ਇਹ ਵੀ ਉਹ ਭੂਏ ਬਹੁਤ ਚੜਦੀ ਜਾਂਦੀ ਹੈ, ਥੋੜਾ ਜਿਹਾ ਡਾਂਟ ਕੇ ਰੱਖਿਆ ਕਰੋ। ਅੱਜ ਮੈਂ ਵੇਖਿਆ ਤੁਹਾਡੇ ਗਾੜੀ ਵੀ ਕਿੱਦਾਂ ਬੋਲਦੀ, ਅੱਗੇ ਨਹੀਂ ਏਦਾਂ ਬੋਲਦੀ।
ਨਹੀਂ ਮੈਂ ਆਨੀ ਆ ਵੀ ਕਿੱਡੀ ਕਿਹਦੀ ਕੁੱਤੇ ਖਾਣੀ ਕਰੀ ਜਾਵਾਂ, ਬੰਦਾ ਬੁਰਾ ਲੱਗਦਾ ਚੌਵੀ ਘੰਟੇ ਇਹਦੇ ਨਾਲ ਇੰਨਾ ਲੜਦਾ, ਪਰ ਇਹਨੂੰ ਅਸਰ ਹੀ ਨਹੀਂ ਹੁੰਦਾ। ਜੇ ਅਸਰ ਕਰੇ ਨਾ ਤੇ ਫਿਰ ਇਹਦੀ ਇਹ ਮੈਨੂੰ ਮੌਕਾ ਹੀ ਨਾ ਦਵੇ ਗੱਲ ਕਰਨ ਦਾ। ਨਹੀਂ ਪਾਣੀ ਲਿਆ, ਕਿੱਥੇ ਮਰ ਗਈ ਆ? ਆ ਉੱਥੇ ਆਪਣੀ ਐਕਟਿਵਾ ਦੀ ਡਿੱਗੀ ਚ ਉਹ ਹਜੇ ਆਹੋ ਆ ਜਿਹੜਾ ਕੱਢੀ ਤੇ ਤੇ ਉਹ ਡੇਲੇ ਪਾੜ ਪਾੜ ਵੇਖੀ ਜਾਣਾ।
ਆਹੋ ਉਹ ਨੀ ਮੈਂ ਆਪ ਨੀ ਕੱਢਿਆ, ਬਸ ਵੇਖ ਕੇ ਸੜ ਜਾਣਾ ਇਹਨੇ ਤੇ ਡਿੱਗ ਜਾਣਾ।
ਜਦੋਂ ਆਸੇ ਪਾਸੇ ਹੋਊਗੀ ਨਾ, ਚੁੱਪ ਕਰਕੇ ਲਿਆ ਕੇ ਤੇ ਰੱਖਦੀ। ਇਹਦੀ ਲਿਪਸਟਿਕ ਆਪਾਂ ਲੈ ਆਈਏ ਨਾ ਕੱਢ ਕੇ, ਉਹ ਇਹਦੇ ਮੱਥੇ ਮਾਰਦੀਆਂ ਆਉਂਦੀ ਦਾ।
ਆਹੋ ਨਹੀਂ, ਆਹੋ ਉਹ ਕੱਢ ਲੈਂਦੀ ਇਹਨਾਂ ਦੇ। ਆਹੋ ਦੋ ਲਿਪਸਟਿਕਾਂ ਹੀ ਆਈਆਂ ਵਿੱਚ, ਸੌ ਮੇਰੇ ਪੈਸੇ ਸੌ ਕੁ ਰੁਪਈਆ ਵਿੱਚ ਪੈ ਗਿਆ।
ਹਜ਼ਾਰ ਰੁਪਈਆ ਦਿੱਤਾ ਤੇ ਦੋ ਲਿਪਸਟਿਕਾਂ ਲੈ ਲਈਆਂ।
ਸਾਢੇ ਪੰਜ ਪੰਜ ਸੌ ਦੀ ਦਿੱਤੀ ਉਹਨਾਂ ਨੇ ਤੇ ਇਹਦਾ ਵੀ ਸਾਢੇ ਹਜ਼ਾਰ ਰੁਪਈਆ ਸੀ।
ਨਹੀਂ
ਚੇਂਜ ਕਰ ਲਾਂ ਤੇ ਨਾਲੇ ਜੇ ਆਉਂਦੀ ਤੇ ਮੇਰਾ ਵੀ ਪਾਣੀ ਮੰਗਵਾ ਲਿਓ।
ਕਰ ਨਾਲੇ ਉਹਨੂੰ ਆਵਾਜ਼ ਮਾਰ, ਘੁੱਟ ਪਾਣੀ ਪਿਆਵੇ।
ਤੇ ਮੈਂ ਬਸ ਕੱਪੜੇ ਚੇਂਜ ਕਰਕੇ ਆਈ, ਤੁਸੀਂ ਬਾਹਰ ਨਾ ਚ ਰੈਸਟ ਕਰੋ ਘੜੀ।
ਜਾ ਕਰ, ਅਜੇ ਨਹੀਂ ਆਇਆ।
ਆ ਲਓ ਮੰਮੀ ਜੀ ਪਾਣੀ।
ਕਿੰਨੀਆਂ ਪੁੱਤ ਆਵਾਜ਼ਾਂ ਮਾਰੀ ਦੀਆਂ, ਆਵਾਜ਼ ਸੁਣ ਲਿਆ ਕਰ। ਇੰਨਾ ਤੇ ਮੇਰਾ ਸੰਗ ਬਹਿ ਜਾਂਦਾ ਤੈਨੂੰ ਆਵਾਜ਼ਾਂ ਮਾਰ ਮਾਰ ਕੇ। ਆਈ ਆਂ।
ਤੇ ਮੰਮੀ ਜੀ, ਪਾਣੀ ਤੱਤਾ ਤੇ ਨਹੀਂ, ਠੰਡਾ ਵਾ, ਸਵੇਰੇ ਬਰਫ ਪਾਇਆ ਹੈ ਕੌਲਾ ਇੱਕ। ਮੰਮੀ, ਮੇਰਾ ਸਮਾਨ ਲਿਆਂਦਾ?
ਕੋਈ ਚਾਹ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਤੈਨੂੰ ਮੈਂ ਹਾਰ ਨਾ ਰਾਣੀ ਤੇਰੇ ਗਲ ਚ ਪਾ ਦਾਂ, ਜੇ ਤੂੰ ਬੜੇ ਮੈਨੂੰ ਪੈਸੇ ਦੇ ਕੇ ਤੋਰੇ।
ਬਣਾ ਦੇਣੀ ਚਾਹ, ਦਿਖਾ ਤੇ ਦੋ ਕੀ ਲਿਆਂਦਾ ਮੇਰੇ ਲਈ।
ਆਹ ਲੈ, ਆਹ ਲਿਪਸਟਿਕਾਂ ਆਈਆਂ, ਉਹ ਤੇ ਸ਼ਰਮ ਆਉਂਦੀ ਸੀ ਮੈਨੂੰ ਕਢਾਉਣ ਲੱਗਿਆ, ਪੰਜ ਪੰਜ ਸੌ ਦੀਆਂ ਦੋ ਆਈਆਂ।
ਆਹ ਮੰਮੀ ਜੀ, ਕਿਦਾਂ ਦਾ ਕਲਰ ਲੈ ਆਏ ਗੰਦਾ ਜਿਹਾ, ਮੈਨੂੰ ਤੇ ਇਦਾਂ ਦਾ ਪਸੰਦ ਨਹੀਂ।
ਤੇ ਫਿਰ ਨਾਲ ਚੱਲ ਜਾਂਦੀ। ਪੰਜ ਸੌ ਦੀਆਂ ਦੋ ਆਈਆਂ ਵਾ, ਕਿੱਥੇ ਹਜ਼ਾਰ ਰੁਪਏ ਦਾ ਕੁਛ ਬਣਦਾ ਅੱਜ ਕੱਲ?
ਤੇ ਮੰਮੀ ਜੀ, ਸਸਤੀਆਂ ਲੈ ਆਉਣੀਆਂ, ਇੰਨੀਆਂ ਮਹਿੰਗੀਆਂ ਕਿਉਂ ਲਿਆਂਦੀਆਂ ਤੁਸੀਂ? ਮੇਰਾ ਹੋਰ ਸਮਾਨ ਲੈ ਆਉਂਦੇ ਥੋੜਾ ਜਿਹਾ, ਇੰਨੀਆਂ ਮਹਿੰਗੀਆਂ।
ਤੇ ਮੈਨੂੰ ਤਾਂ ਭੈੜਾ ਸ਼ਰਮ ਆਉਂਦੀ ਐ, ਸਾ ਹੌਲਾ ਸਮਾਨ ਕਢਾਉਣ ਲੱਗਿਆ। ਮੈਂ ਤਾਂ ਤੈਨੂੰ ਪਹਿਲਾਂ ਹੀ ਇਹ ਗੱਲ ਕਹੀ ਸੀਗੀ।
ਸੇਲ ਸੂਲ ਚ ਲੈ ਆਉਂਦੇ ਬਾਹਰੋਂ।
ਸੇਲ ਹੈ ਵੀ ਕਿਤੇ ਸੇਲ ਮੇਰੇ ਪਿਓ ਨੇ ਲਾਈ ਉੱਥੇ ਵੀ ਜਿੱਥੇ ਤੈਨੂੰ ਲਿਆ ਦੇਣੀ ਸੇਲ ਚ ਲਿਆ। ਜਾ ਚਾਹ ਬਣਾ ਘੁੱਟ, ਸਿਰ ਬੜਾ ਪੀੜ ਹੋ ਨਾਲੇ ਉਹਨੂੰ ਨਿਆਣੀ ਨੂੰ ਪਿਆ ਵੀ ਗਰਮੀ ਚੋਂ ਆਈ ਆ।
ਆ ਇੰਨੀਆਂ ਮਹਿੰਗੀਆਂ ਨਹੀਂ ਮੈਂ ਲਿਪਸਟਿਕਾਂ ਲਾਉਂਦੀ, ਮੈਂ ਤਾਂ ਦੂਜੀਆਂ ਲਾਉਂਦੀ ਵੀਹਾਂ ਵੀਹਾਂ ਤੀਹਾਂ ਤੀਹਾਂ ਵਾਲੀਆਂ।
ਇਸ ਉਹ ਤੇ ਦੇ ਦੀ ਕਿਸੇ ਨੇ ਸੁੱਟਦੀ ਉੱਥੇ, ਨਹੀਂ ਲਾਉਂਦੀ ਤੇ ਮੈਂ ਕੀ ਕਰਾਂ? ਮੈਂ ਜਿਹੜੀਆਂ ਲਿਆਉਣੀਆਂ ਸੀ ਮੈਂ ਲੈ ਆਂਦੀਆਂ ਵੀ ਸਿਰ ਨਾ ਮੇਰਾ ਬਹੁਤਾ ਖਾ ਤੇ ਜਾ ਚਾਹ ਬਣਾ ਜਾ ਕੇ। ਲੈ, ਇੱਕ ਪੰਜ ਪੰਜ ਸੌ ਦੀ ਲਿਪਸਟਿਕ ਲਿਆ ਕੇ ਦਿੱਤੀ, ਇੱਕ ਉੱਤੋਂ ਮੈਂ ਇਹ ਮਹਿੰਗੀਆਂ ਨਹੀਂ ਲਾਉਂਦੀ। ਲੈ ਮਹਿੰਗੀਆਂ ਤੇ ਤੂੰ ਲਾਈਆਂ ਹੋਣ ਤੇ ਤੈਨੂੰ ਪਤਾ ਹੋਵੇ ਵੀ ਮਹਿੰਗੀ ਸਸਤੀ ਦਾ ਫਰਕ ਕੀ ਹੁੰਦਾ। ਕਿਤੇ ਸਿਰ ਹੀ ਇਹ ਕੁੜੀ ਨੇ ਖਾ ਲਿਆ, ਕੀ ਇਹਦਾ ਹਿਸਾਬ ਕਿਤਾਬ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਇਸ ਕੁੜੀ ਦੀ। ਦੁਖੀ ਕਰ ਲਿਆ ਇਹਨੇ ਮੈਨੂੰ।